ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਜੀ JSD Punjab media ਦੇ ਨਾਲ। ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਅੱਜ ਅਸੀਂ ਪਹੁੰਚੇ ਹਾਂ ਜੀ ਸ਼ਹੀਦਾਂ ਦੀ ਧਰਤੀ, ਯਾਨੀ ਕਿ ਫਤਿਹਗੜ੍ਹ ਸਾਹਿਬ। ਤਾਂ ਅਸੀਂ ਇੱਧਰ ਦੀ ਲੰਘ ਰਹੇ ਸੀ ਤਾਂ ਅਸੀਂ ਇਹ ਬਾਈਕ ਦੇਖੀ ਜੀ। ਤੁਸੀਂ ਦੇਖ ਸਕਦੇ ਹੋ ਮਤਲਬ ਕਿੱਦਾਂ ਮਤਲਬ ਅਟੈਚ ਕੀਤੀ ਹੋਈ, ਪਿੱਛੇ ਟਰਾਲੀ ਲੱਗੀ ਹੋਈ ਜਿਹਦੇ ਵਿੱਚ ਪੂਰਾ ਰਹਿਣ ਸਹਿਣ ਦਾ ਸਮਾਨ ਹੈ ਤੇ ਖਾਣ ਪੀਣ ਦਾ ਜਾਂ ਫਿਰ ਕਹਿ ਲਓ ਜੋ ਵੀ ਆਪਣਾ ਡੇਲੀ ਰੂਟੀਨ ਵਿੱਚ ਆਪਾਂ ਯੂਜ਼ ਕਰਦੇ ਹਾਂ, ਸਾਰਾ ਸਮਾਨ ਇਹਦੇ ਵਿੱਚ ਰੱਖਿਆ ਹੋਇਆ ਸੀ। ਤਾਂ ਸਾਨੂੰ ਪਤਾ ਲੱਗਿਆ ਕਿ ਇਹ ਟਰਾਲੀ ਹੈ ਜਿਹੜੀ ਦੋ ਸੰਤਾਂ ਦੀ ਆ। ਤਾਂ ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਭਾਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਗਜਾਵੇ, ਫਤਿਹ ਪਾਵੇ, ਦਸੇ ਪਾਤਸ਼ਾਹ ਦੇ ਮਨ ਨੂੰ ਭਾਵੇ, ਬਾਜਾਂ ਵਾਲੇ ਮਾਹੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਹਾਂਜੀ, ਹੁਣ ਪੁੱਛੋ ਕਿਆ ਸਵਾਲ ਪੁੱਛਣੇ।
ਵਾਹਿਗੁਰੂ ਜੀ, ਅਸੀਂ ਜਾਣਨਾ ਚਾਹਾਂਗੇ, ਤੁਸੀਂ ਆਹ ਟਰਾਲੀ ਮਗਰ ਸਾਰਾ ਸਮਾਨ ਪਾਇਆ ਹੋਇਆ ਏ, ਤਾਂ ਨਾਲ ਅੱਗੇ ਬਾਈਕ ਹੈ, ਇਹਦਾ ਕੀ ਰੀਜ਼ਨ ਹੈ ਕਿ ਤੁਸੀਂ ਮਤਲਬ ਆਪਣਾ ਰਹਿਣ ਸਹਿਣ ਦਾ ਜਿਹੜਾ ਸਮਾਨ ਇੱਕ ਘਰ 'ਚ ਹੁੰਦਾ, ਤੁਸੀਂ ਆਪਣੇ ਨਾਲ ਲੈ ਕੇ ਫਿਰਦੇ ਹੋ?
ਹਾਂਜੀ ਹਾਂ, ਅਸੀਂ ਤਾਂ ਯਾਤਰਾ ਦੇ ਵਿੱਚ ਰਹਿੰਦੇ ਹਾਂ ਜੀ, ਨਿਹੰਗ ਸਿੰਘ ਫੌਜ ਹੈ ਜੀ, ਬੁੱਢਾ ਦਲ ਦੀ ਫੌਜ ਹੈ, ਤਾਂ ਆਪਣਾ ਜਿੱਥੇ ਮਰਜ਼ੀ ਮਹਾਰਾਜ ਦੇ ਦਰਸ਼ਨ ਕਰਦੇ ਹਾਂ। ਵੈਸੇ ਇਹਦੇ ਵਿੱਚ ਅਸੀਂ ਆਸਣ ਆਪਣਾ ਲਾ ਲੈਂਦੇ ਹਾਂ। ਹਾਂ, ਦਰਸ਼ਨ ਕੀਤੇ, ਲੇਹ ਲਦਾਖ ਤੱਕ ਦਰਸ਼ਨ ਕੀਤੇ, ਸਿੱਕਮ ਤੱਕ ਦਰਸ਼ਨ ਕੀਤੇ, ਹੇਮਕੁੰਟ ਸਾਹਿਬ ਤੱਕ, ਬਾਕੀ ਦਰਸ਼ਨਾਂ ਦੇ ਵਿੱਚ ਹੀ ਰਹਿੰਦੇ ਹਾਂ, ਆਨੰਦ ਲੈਂਦੇ ਰਹਿੰਦੇ ਆ ਮਹਾਰਾਜ ਦੇ ਹੁਕਮਾਂ ਦੇ ਵਿੱਚ।
ਤੇ ਵਾਹਿਗੁਰੂ ਜੀ, ਅਸੀਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ, ਤੁਸੀਂ ਯਾਤਰਾ ਕਿੰਨੇ ਟਾਈਮ ਤੋਂ ਕਰ ਰਹੇ ਹੋ?
ਯਾ 2016 ਤੋਂ ਕਰ ਰਹੇ ਹਾਂ ਜੀ, 2016 ਤੋਂ।
ਤੇ ਯਾਤਰਾ ਦੌਰਾਨ ਤੁਸੀਂ ਕਿੱਥੇ ਕਿੱਥੇ ਗਏ ਹੋ, ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕੀਤੇ ਨੇ?
ਲੇਹ ਲਦਾਖ ਪੱਥਰ ਸਾਹਿਬ ਗੁਰਦੁਆਰੇ ਤੱਕ ਗਏ ਆ, ਉੱਥੇ ਤੱਕ ਐਂਡ ਤੱਕ। ਇਹ ਆਪਣਾ ਇੱਧਰ ਸਿੱਕਮ ਤੱਕ, ਚੁੰਗਥਾਮ ਗੁਰਦੁਆਰਾ ਇੱਧਰ ਤੱਕ, ਧੋਬੜੀ ਸਾਹਿਬ, ਗੁਹਾਟੀ ਤੱਕ ਇਹ ਮੋਟਰਸਾਈਕਲ ਲੈ ਕੇ ਗਏ ਆ। ਆਪਣਾ ਹਜ਼ੂਰ ਸਾਹਿਬ, ਹੇਮਕੁੰਟ ਸਾਹਿਬ, ਇੱਧਰ ਨੂੰ ਦਰਸ਼ਨ ਕੀਤੇ ਆ, ਬੜੇ ਦੂਰਾਂ ਦੂਰਾਂ ਤੱਕ ਗਏ ਆ।
ਤੇ ਵਾਹਿਗੁਰੂ ਜੀ, ਅਸੀਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ, ਤੁਸੀਂ ਇੰਨੀ ਦੂਰ ਦੂਰ ਤੱਕ ਯਾਤਰਾਵਾਂ ਕੀਤੀਆਂ, ਕਈ ਵਾਰੀ ਮੌਸਮ ਖਰਾਬ ਵੀ ਹੁੰਦਾ ਤੇ ਤੁਹਾਨੂੰ ਉਸ ਟਾਈਮ ਕੋਈ ਪਰੇਸ਼ਾਨੀ ਨਹੀਂ ਆਉਂਦੀ?
ਕੋਈ ਪਰੇਸ਼ਾਨੀ ਨਹੀਂ ਆਉਂਦੀ ਜੀ, ਫਿਰ ਅਸੀਂ ਤੰਬੂ ਲਾ ਲੈਂਦੇ ਆ ਇਹਦੇ ਉੱਪਰ। ਇਹ ਨਿਸ਼ਾਨ ਸਾਹਿਬ ਲੱਗੇ ਹੋਏ ਆ, ਇਹਦੇ ਉੱਪਰ ਤੰਬੂ ਲਾ ਲੈਂਦੇ ਆ ਸਾਰੇ ਮੋਟਰਸਾਈਕਲ ਤੇ, ਫਿਰ ਉਹ ਤਰਪਾਲ ਨਾਲ ਰੱਖੀ ਹੋਈ ਹੈ, ਤਰਪਾਲ ਉੱਪਰ ਸਿੱਟ ਲੈਂਦੇ ਆ।
ਤੇ ਵਾਹਿਗੁਰੂ ਜੀ, ਅਸੀਂ ਜਾਣਨਾ ਚਾਹਾਂਗੇ ਤੁਹਾਡੇ ਪਰਿਵਾਰ ਵਿੱਚ ਕੌਣ-ਕੌਣ ਹੈ?
ਪਰਿਵਾਰ ਵਿੱਚ ਸਾਡਾ ਹੁਣ ਤਾਂ 96 ਕਰੋੜ ਖਾਲਸਾ ਪਰਿਵਾਰ ਹੈ। ਜਿਹੜੇ ਨਿਹੰਗ ਸਿੰਘ ਬਾਣੇ ਵਾਲੇ ਆ, ਇਹ 96 ਕਰੋੜ ਗਿਣਤੀ ਹੈ ਇਹਨਾਂ ਦੀ। ਇਹ ਸਾਡਾ ਪਰਿਵਾਰ ਹੈ ਹੁਣ। 96 ਕਰੋੜ ਦੇ ਖਾਲਸੇ ਦੇ ਵਿੱਚ ਅਸੀਂ ਭਰਤੀ ਹਾਂ, ਤਾਂ ਉਹ ਸਾਡਾ ਸਾਰਾ ਪਰਿਵਾਰ ਹੈ। ਜਿੰਨੀ ਵੀ ਸਾਰੀ ਫੌਜ ਹੈ ਨਿਹੰਗ ਸਿੰਘ, ਉਹ ਸਾਡਾ ਪਰਿਵਾਰ ਹੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਤੇ ਵਾਹਿਗੁਰੂ ਜੀ, ਮੈਂ ਤੁਹਾਡੇ ਤੋਂ ਵੀ ਜਾਣਨਾ ਚਾਹਾਂਗੀ, ਤੁਸੀਂ ਬਾਬਾ ਜੀ ਦੇ ਨਾਲ ਕਿੰਨੇ ਸਮੇਂ ਤੋਂ ਹੋ?
ਅਸੀਂ ਬਾਬਾ ਜੀ ਦੇ ਨਾਲ 4-5 ਸਾਲਾਂ ਤੋਂ, ਮਤਲਬ ਐਂ ਕਦੇ ਦਰਸ਼ਨ ਮੇਲੇ ਹੁੰਦੇ ਆ ਵੀ ਪੱਕੇ ਤੌਰ ਤੇ ਨਾਲ ਨਹੀਂ, ਅਸੀਂ ਤਾਂ ਆਪਣੇ ਘਰ ਦੇ ਵਿੱਚ ਹੀ ਰਹਿੰਦੇ ਆ।
ਤੇ ਬਾਬਾ ਜੀ ਚੀਮੇ ਰਹਿੰਦੇ ਆ, ਚੀਮੇ ਚੀਮੇ ਬਾਬਾ ਅਤਰ ਸਿੰਘ ਜੀ ਦਾ ਸਥਾਨ ਹੈ, ਉੱਥੇ ਰਹਿੰਦੇ ਆ, ਉੱਥੇ ਦੇ ਆ ਬਾਬਾ ਜੀ।
ਤੇ ਜਿਵੇਂ ਬਾਬਾ
ਆਪਣੇ ਘਰ ਪਰਿਵਾਰ ਦੇ ਵਿੱਚ ਇਹਨਾਂ ਦੇ ਕੋਲ ਬੱਚੇ ਆ, ਤੁਹਾਡੇ ਵਰਗੀ ਬੇਟੀ ਹੈ ਇਹਨਾਂ ਕੋਲ, ਇੱਕ ਬੇਟਾ ਇਹਨਾਂ ਕੋਲ, ਤਾਂ ਆਪਣਾ ਬੇਟੀਆਂ ਦੋ। ਤਾਂ ਆਪਣੇ ਪਰਿਵਾਰ ਦੇ ਵਿੱਚ ਅੱਜ ਇਹ ਦਰਸ਼ਨ ਕਰਨ ਆਏ ਹੋਏ ਸੀ। ਮਾਂ ਚਲੋ ਤੁਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਇੱਥੇ ਜੋਤੀ ਸਰੂਪ ਗੁਰਦੁਆਰੇ, ਤਾਂ ਫਤਿਹਗੜ੍ਹ ਸਾਹਿਬ ਦੇ ਮਾਂ ਦਰਸ਼ਨ, ਜਿੱਥੇ ਵੀ ਗੁਰਦੁਆਰੇ ਦਰਸ਼ਨ ਕਰਾ ਕੇ ਫਿਰ ਤੁਹਾਨੂੰ ਭੇਜਾਂਗੇ। ਇਹ ਕਹਿ ਰਹੇ ਬਾਬਾ ਜੀ ਠੀਕ ਹੈ, ਤਾਂ ਹੁਣ ਕਰ ਲਓ ਬਚਨ ਇਹਨਾਂ ਨਾਲ।
ਤੇ ਬਾਬਾ ਜੀ, ਮੈਂ ਜਾਣਨਾ ਚਾਹਾਂਗੀ ਤੁਸੀਂ ਬਾਬਾ ਜੀ ਨਾਲ ਕਿੱਥੇ ਕਿੱਥੇ ਘੁੰਮੇ ਹੋ?
ਮੈਂ ਤਾਂ ਬਾਬਾ ਜੀ ਨਾਲ ਪਹਿਲਾ ਚੱਲ ਪਹਿਲੀ ਵਾਰੀ ਆਇਆ ਬਾਬਾ ਜੀ ਕੋਲ। ਮਿਲੇ ਤਾਂ ਅਸੀਂ ਬਹੁਤ ਸਾਲਾਂ ਦੇ ਆ, ਕਈ ਸਾਲਾਂ ਦੇ, ਮਤਲਬ ਇਹ ਸਾਡੇ ਕੋਲੇ ਆ ਜਾਂਦੇ ਪਿੰਡ, ਉੱਥੇ ਕਈ ਕਿਤੇ ਮਹੀਨਾ ਮਹੀਨਾ, ਦੋ ਦੋ 6 ਮਹੀਨੇ ਵੀ ਇਕੱਠੇ ਰਹੇ ਹਾਂ ਅਸੀਂ। ਸਾਡੇ ਪੜਾਅ ਤੇ ਉੱਥੇ ਬੀਰ ਕਲਾਂ ਛਾਉਣੀ ਦੇ ਵਿੱਚ ਅਸੀਂ 6 ਮਹੀਨੇ ਇਕੱਠੇ ਵੀ ਰਹੇ ਹਾਂ। ਤੇ ਉਸ ਤੋਂ ਬਾਅਦ ਇਹ ਫਿਰ ਉੱਥੋਂ ਚਾਲਾ ਮਾਰ ਕੇ ਇਹਦਾ ਮਤਲਬ ਚੱਕਰਵਰਤੀ ਫੌਜ ਹੈ, ਅੱਜ ਇੱਥੇ ਕੱਲ੍ਹ ਨੂੰ ਫਿਰ ਨਵਾਂ ਚੁੱਲ੍ਹਾ ਪੱਟ ਕੇ ਇਹਨਾਂ ਨੇ ਤਾਂ ਰੋਟੀ ਆਪਦੀ ਬਣਾ ਕੇ ਖਾਣੀ ਆ। ਆਪਦਾ ਸਾਰਾ ਕੁਛ ਇਹਦਾ ਖਜ਼ਾਨਾ ਮਾਇਆ ਜੋ ਵੀ ਹੈ, ਰਾਸ਼ਨ ਪਾਣੀ ਆਪਦੇ ਨਾਲ ਰੱਖਦੇ ਆ। ਮੋਟਰਸਾਈਕਲ 'ਤੇ ਆ ਰੇਹੜੀ ਆ, ਪਹਿਲਾਂ ਇਹਨਾਂ ਕੋਲੇ ਸਾਈਕਲ 'ਤੇ ਯਾਤਰਾ ਹੁੰਦੀ ਸੀ, ਫਿਰ ਮੋਟਰਸਾਈਕਲ ਕਿਸੇ ਸੇਵਕ ਨੇ ਇਹਨਾਂ ਨੂੰ ਭੇਟਾ ਕਰਤਾ, ਫਿਰ ਮੋਟਰਸਾਈਕਲ 'ਤੇ ਬਾਬਾ ਜੀ ਯਾਤਰਾ ਕਰਦੇ ਆ ਰਹੇ ਨੇ ਹੁਣ। ਫਿਰ ਇਹਨਾਂ ਕੋਲ ਕਿਸੇ ਨੇ ਘੋੜਾ ਅਰਦਾਸ ਕਰਵਾਇਆ ਸੀਗਾ, ਉਹ ਘੋੜਾ ਮਤਲਬ ਇਹਨਾਂ ਨੇ 10 ਕੁ ਮਹੀਨਿਆਂ ਦਾ ਸੀ ਤੇ ਉਹ ਹੁਣ ਵਧੀਆ ਘੋੜਾ ਪਲ ਗਿਆ ਸੀ। ਉਹ ਜਿੱਥੋਂ ਬਾਬੇ ਨੇ ਅਰਦਾਸਾਂ ਕਰਿਆ ਸੀ, ਉਹੀ ਫੇਰ ਬੇਈਮਾਨ ਹੋ ਗਿਆ, ਕਹਿੰਦਾ ਸਾਡਾ ਤਾਂ ਘੋੜਾ ਦਿਓ, ਵੀ ਬਾਬੇ ਨੇ ਫਿਰ ਉਹਨਾਂ ਨੂੰ ਦੇਤਾ, ਨਹੀਂ ਤਾਂ ਘੋੜਾ ਵੀ ਤੇ ਗਿਆ। ਘੋੜਾ ਬੁੱਢਾ ਦਲ ਹੈ ਜੀ, ਐ ਨਹੀਂ, ਹਾਂ ਬੁੱਢਾ ਦਲ ਚੱਲਦਾ 96 ਕਰੋੜੀ ਬੁੱਢਾ ਦਲ ਹੈ, ਚੱਕਰਵਰਤੀ ਫੌਜ ਹੈ। ਤੇ ਹਾਂਜੀ, ਤੇ ਬਾਬਾ ਜੀ ਨਾਲ ਐਤਕੀ ਹੁਣ ਇਹ ਪਹਿਲੀ ਵਾਰੀ ਅਸੀਂ ਮਿਲ, ਕੱਲ੍ਹ ਵੈਸੇ ਦੁਪਹਿਰ ਨੂੰ ਫੋਨ ਲਾ ਲਿਆ, ਬਾਬਾ ਜੀ ਕਿੱਥੇ ਹੋ? ਕਹਿੰਦੇ ਫਤਿਹਗੜ੍ਹ ਸਾਹਿਬ ਆ। ਫਤਿਹਗੜ੍ਹ ਸਾਹਿਬ ਮੇਰਾ ਵੀ ਬੱਸ ਉਹਦੀ ਮਨ ਕਰਿਆ, ਮੈਂ ਫਿਰ ਸ਼ਾਮ ਨੂੰ 5 ਵਜੇ ਬੱਸ ਫੜ ਕੇ ਸ਼ਾਮ 9 ਕੁ ਵਜੇ ਇਹਨਾਂ ਕੋਲ ਪਹੁੰਚਿਆ ਜੀ। ਅੱਜ ਰਾਤ ਹੀ ਇਕੱਠੇ ਹੋਏ ਹਾਂ ਅਸੀਂ। ਹਾਂ, ਹੁਣ ਅਸੀਂ ਜਾ ਰਹੇ ਹਾਂ ਕਿ ਰੋਪੜ ਸਾਈਡ, ਇੱਧਰ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਨੇ ਜਿਹੜੇ ਪਹਿਲੇ ਦਰਸ਼ਨ ਕੀਤੇ ਹੋਏ ਨੇ, ਉਹਨਾਂ ਗੁਰੂ ਘਰਾਂ ਦੇ ਦਰਸ਼ਨ ਦਿਦਾਰੇ ਕਰਾਉਣਗੇ। ਵਾਹਿ ਖਾਲਸਾ ਵਾਹਿ ਫਤਿਹ।
ਤੇ ਵਾਹਿਗੁਰੂ ਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ, ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਉੱਥੇ ਕੀ ਕੁਝ ਦੇਖਣ ਲਾਇਕ ਹੈ ਜੋ ਅਸੀਂ ਆਪਣੀ ਸੰਗਤਾਂ ਨੂੰ ਦਿਖਾ ਸਕਦੇ ਹਾਂ?
ਦਰਸ਼ਨ ਕਰਨ, ਜਦ ਦਰਸ਼ਨ ਕਰਨ ਜਾਂਦੇ ਆ ਨਾ ਗੁਰਦੁਆਰੇ ਦੇ ਵਿੱਚ ਜੀ ਅਸੀਂ, ਤਾਂ ਸਾਨੂੰ ਬੜਾ ਕੁਛ ਮਿਲਿਆ। ਤਾਂ ਇਹ ਦੇਖੋ ਬਾਣਾ ਮਿਲਿਆ, ਦਮਾਲਾ ਮਿਲਿਆ, ਸੋਹਣੇ ਕਮਰ ਕਸੇ ਮਿਲੇ, ਸੋਹਣੇ ਸ਼ਸਤਰ ਮਿਲੇ, ਸੋਹਣੇ ਗੁਰੂ ਦੇ ਸਿੱਖਾਂ ਦੇ ਦਰਸ਼ਨ ਹੋਏ, ਪਿਆਰ ਮਿਲਿਆ ਬੜਾ, ਬੜੀ ਵਡਿਆਈ ਮਿਲੀ ਤੇ ਗੁਰਬਾਣੀ ਮਿਲੀ, ਗੁਰਬਾਣੀ ਸਿੱਖਣ ਨੂੰ ਮਿਲੀ ਤੇ ਆਪਣਾ ਵਧੀਆ ਵਿਚਾਰ ਮਿਲੇ। ਸਿੱਖੀ ਸਿਧਾਂਤ ਦੇ ਵਿੱਚ ਚੱਲਣ ਦੀ ਇੱਕ ਬੜੀ ਮਰਿਆਦਾ ਮਿਲੀ, ਖਾਲਸੇ ਪੰਥ ਦੇ ਵਿੱਚ ਉਹਨਾਂ ਦੀ ਮਰਿਆਦਾ ਦੇ ਵਿੱਚ ਚੱਲਣ ਦਾ ਇੱਕ ਸੁਭਾਗ ਮਿਲਿਆ ਸਾਨੂੰ। ਮਹਾਰਾਜ ਦਾ ਬਹੁਤ ਬਹੁਤ ਧੰਨਵਾਦ। ਜੈਕਾਰੇ ਗਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਹੀ ਬਹੁਤ ਹੈ। ਠੀਕ ਹੈ, ਸੱਤ ਵਚਨ, ਸੱਤ ਵਚਨ।
ਤਾਂ ਬਹੁਤ ਹੀ ਵਧੀਆ ਜੀ, ਅੱਜ ਅਸੀਂ ਤੁਹਾਨੂੰ ਜਿਹੜੇ ਆਪਣੇ ਗੁਰੂ ਦੇ ਦੋ ਪਿਆਰਾਂ ਨਾਲ ਮਿਲਾਇਆ, ਜੋ ਕਿ ਆਪਣੇ ਤੁਸੀਂ ਦੇਖ ਸਕਦੇ ਹੋ ਆਪਣੀ ਯਾਤਰਾ ਕਰ ਰਹੇ ਨੇ, ਅਲੱਗ-ਅਲੱਗ ਗੁਰਦੁਆਰਾ ਸਾਹਿਬ 'ਚ ਜਾ ਰਹੇ ਨੇ। ਤੁਹਾਨੂੰ ਦੱਸਿਆ ਕਿ ਇਹਨਾਂ ਨੇ ਕਿਹੜੇ-ਕਿਹੜੇ ਗੁਰਦੁਆਰੇ ਘੁੰਮੇ ਨੇ। ਇੱਦਾਂ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਮੈਂ ਉਮੀਦ ਕਰਦੀ ਹਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਕਰੋਗੇ, ਕਮੈਂਟ ਕਰੋਗੇ ਤੇ ਵੱਧ ਤੋਂ ਵੱਧ ਸ਼ੇਅਰ ਕਰੋਗੇ। ਇੱਦਾਂ ਦੀਆਂ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ JSD Punjab media. Video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖੁਸ਼ੀਆਂ ਦਾ ਜੈਕਾਰਾ ਗਜਾਵੇ, ਨਿਹਾਲ ਹੋ ਜਾਏ, ਸ਼ਹੀਦਾਂ ਸਿੰਘਾਂ ਨੂੰ ਭਾਵੇ। ਸਤਿ ਸ੍ਰੀ
ਸਤਿ ਸ੍ਰੀ
ਸਤਿ ਸ਼੍ਰੀ ਅਕਾਲ।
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 ਵਾਹਿਗੁਰੂ ਜੀ ਕਾ
ਕਾ
ਵਾਹਿਗੁਰੂ ਜੀ ਕਾ
ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ।